ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Media Apna Punjab ਦੇ ਨਾਲ ਤੇ ਮੈਂ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਪੰਜਾਬ ਲਾਈਵ। ਤੇ ਅੱਜ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਅੱਜ ਬਾਰਿਸ਼ ਦਾ ਮੌਸਮ ਹੈ ਤੇ ਪੰਜਾਬ ਦੇ ਵਿੱਚ ਅੱਜ ਤਕਰੀਬਨ ਸਾਰੇ ਪੰਜਾਬ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਕਿਤੇ ਹਲਕੀ ਤੇ ਕਿਤੇ ਦਰਮਿਆਨੀ, ਕਿਤੇ ਚੰਗੀ ਖਾਸੀ ਬਾਰਿਸ਼ ਜਿਹੜੀ ਆ ਉਹ ਹੋ ਰਹੀ ਹੈ। ਪਿਛਲੇ ਅਗਰ ਕੱਲ੍ਹ ਇੱਕ ਦੋ ਦਿਨਾਂ ਦੀ ਉਹ ਗੱਲ ਕਰ ਲਈਏ ਤਾਂ ਬਾਰਿਸ਼ ਹੋ ਰਹੀ ਹੈ ਤੇ ਪਿੱਛੇ ਦੋ ਤਿੰਨ ਦਿਨ ਪਹਿਲਾਂ ਜਿੱਦਾਂ ਮੌਸਮ ਸੀ, ਮੌਸਮ ਬੜਾ ਹੁਮਸ ਵਾਲਾ ਬਣਿਆ ਹੋਇਆ ਸੀ ਤੇ ਕੱਲ੍ਹ ਜਿਹੜੀ ਲੁਧਿਆਣੇ ਦੇ ਵਿੱਚ ਬਾਰਿਸ਼ ਹੋਈ ਹੈ ਤਾਂ ਲੁਧਿਆਣੇ ਦੇ ਵਿੱਚ ਜਿਹੜੇ ਨੀਵੇਂ ਇਲਾਕੇ ਨੇ, ਖਾਸ ਤੌਰ ਦੇ ਉੱਤੇ ਸਮਰਾਲਾ ਚੌਂਕ ਵਾਲਾ ਏਰੀਆ ਤੇ ਜਾਂ ਗਿੱਲ ਚੌਂਕ ਸਾਈਡ ਦਾ ਏਰੀਆ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਨੀਵੇਂ ਇਲਾਕੇ ਨੇ, ਉਹਨਾਂ ਦੇ ਵਿੱਚ ਕੱਲ੍ਹ ਪਾਣੀ ਦੀ ਸਮੱਸਿਆ, ਸੀਵਰੇਜ ਓਵਰਫਲੋ ਦੀ ਜਾਂ ਸੀਵਰੇਜ ਉਸ ਪਾਣੀ ਨੂੰ ਸੰਭਾਲਦਾ ਨਜ਼ਰ ਨਹੀਂ ਸੀ ਆ ਰਿਹਾ ਸੀ। ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਕੱਲ੍ਹ ਆਈ ਹੈ ਤੇ ਟ੍ਰੈਫਿਕ ਵੀ ਬੜੀ ਹੌਲੀ ਚੱਲ ਰਹੀ ਸੀ ਤੇ ਜਿਹਦੇ ਨਾਲ ਰਾਹਗੀਰਾਂ ਨੂੰ ਬਹੁਤ ਵੱਡੀ ਜਿਹੜੀ ਦਿੱਕਤ ਦਾ ਕੱਲ੍ਹ ਸਾਹਮਣਾ ਕਰਨਾ ਪਿਆ। ਸੋ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਤੁਸੀਂ ਵੱਡੀ ਗਿਣਤੀ ਦੇ ਵਿੱਚ ਸਾਡੇ ਇਸ ਲਾਈਵ ਪ੍ਰੋਗਰਾਮ ਨਾਲ ਜੁੜਦੇ ਹੋ ਤੇ ਮੇਰੇ ਦਰਸ਼ਕਾਂ ਦੀ ਪੁਰਜੋਰ ਮੰਗ ਦੇ ਉੱਤੇ ਬਹੁਤ ਜਲਦ ਅਸੀਂ ਜਿਹੜਾ ਆ ਉਹ ਸ਼ਾਮ ਦਾ ਵੀ ਲਾਈਵ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਅੱਜ ਕੁਛ ਅਹਿਮ ਖਬਰਾਂ ਦੇ ਉੱਤੇ ਜਿਹਦੇ ਉੱਤੇ ਆਪਾਂ ਨੇ ਚਰਚਾ ਕਰਨੀ ਹੈ, ਸੋ ਉਹਦੇ ਉੱਤੇ ਆਪਾਂ ਛੇਤੀ ਦੇ ਨਾਲ ਇੱਕ ਵਾਰੀ ਤੁਹਾਨੂੰ ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਵੀ ਦੇ ਦਿੰਦਾ ਤੇ ਨਾਲ ਦੀ ਨਾਲ ਜਿੰਨੇ ਹੋਰ ਸਰੋਤੇ ਆਪਣੇ ਨਾਲ ਜੁੜਦੇ ਨੇ, ਦਰਸ਼ਕ ਜੁੜਦੇ ਨੇ, ਉਹਨਾਂ ਦਾ ਵੀ ਆਪਾਂ ਨਾਲ ਦੀ ਨਾਲ ਇੰਤਜ਼ਾਰ ਕਰ ਲੈਂਦੇ ਹਾਂ। ਤੇ ਇਹ ਆਪਣਾ ਜਿਹੜਾ ਤੁਸੀਂ ਪ੍ਰੋਗਰਾਮ ਹੈ, ਪੰਜਾਬ ਲਾਈਵ ਪ੍ਰੋਗਰਾਮ ਹੈ, ਇਹ Media Apna Punjab ਦੇ ਉੱਤੇ ਤੁਸੀਂ ਹਰ ਰੋਜ਼ ਤਕਰੀਬਨ ਸੱਤ ਤੋਂ ਸਾਢੇ ਸੱਤ ਦੇ ਦਰਮਿਆਨ ਆਪਾਂ ਲਾਈਵ ਹੁੰਦੇ ਹਾਂ। ਤੇ ਅੱਜ ਆਪਾਂ ਇੱਥੇ ਜਿਹੜਾ ਦੇਖ ਰਹੇ ਹੋ ਤੁਸੀਂ ਪਿੱਛੇ ਬਾਰਿਸ਼ ਵੀ ਕਾਫੀ ਤੇਜ਼ ਹੋ ਰਹੀ ਹੈ ਤੇ ਉਹਦੇ ਬਾਵਜੂਦ ਥੋੜ੍ਹਾ ਜਿਹਾ ਲਾਈਟ ਦੀ ਸਮੱਸਿਆ ਅੱਜ ਸ਼ਾਇਦ ਤੁਹਾਨੂੰ ਆ ਸਕਦੀ ਹੈ, ਉਹਦੇ ਲਈ ਮੈਂ ਸ਼ੁਰੂ ਦੇ ਵਿੱਚ ਹੀ ਮਾਫੀ ਚਾਹੁੰਦਾ। ਤੇ ਅੱਜ ਕੋਸ਼ਿਸ਼ ਸੀਗੀ ਵੀ ਤੁਹਾਡੇ ਨਾਲ ਬਹੁਤ ਸਾਰੀਆਂ ਖਬਰਾਂ ਨੇ ਪੰਜਾਬ ਦੀਆਂ ਵੀ ਉਹਨਾਂ ਦੇ ਉੱਤੇ ਆਪਾਂ ਜ਼ਰੂਰ ਚਰਚਾ ਕਰੀਏ ਤੇ ਇਕੱਠੇ ਬੈਠੀਏ। ਤੋ ਅੱਜ ਲਾਈਟ ਦੀ ਅਗਰ ਥੋੜ੍ਹੀ ਬਹੁਤੀ ਸਮੱਸਿਆ ਤੁਹਾਨੂੰ ਆਉਂਦੀ ਹੈ ਤਾਂ ਉਹਦੇ ਲਈ ਮੈਂ ਫਿਰ ਮਾਫੀ ਚਾਹੁੰਦਾ। ਤੇ ਜਿਹੜੇ ਤੁਸੀਂ ਵੱਡੀ ਗਿਣਤੀ ਦੇ ਵਿੱਚ Media Apna Punjab ਨੂੰ ਤੁਸੀਂ ਮਨਾਂ ਮੂੰਹੀ ਪਿਆਰ ਦੇ ਰਹੇ ਹੋ, ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਸਾਡੇ ਪਰਿਵਾਰ ਦੇ ਵਿੱਚ ਵਾਧਾ ਜਿਹੜਾ ਹੋ ਰਿਹਾ, ਨਵੇਂ ਸਾਡੇ ਪਰਿਵਾਰਕ ਮੈਂਬਰ ਜੁੜ ਰਹੇ ਹੋ, ਸੋ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਸਵਾਗਤ। ਤੇ ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਕਿ ਤੁਹਾਡਾ ਇੱਕ ਵੀ ਸੈਕਿੰਡ ਇੱਥੇ ਵੇਸਟ ਨਹੀਂ ਜਾਏਗਾ। ਸੋ ਜੋ ਵੀ ਹੋਏਗਾ, ਜੋ ਅਸਲ ਤਸਵੀਰ ਪੰਜਾਬ ਦੀ ਹੈ, ਉਹ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਗੱਲ ਕਰੀਏ ਕੁਝ ਖਬਰਾਂ ਸਾਰਾਂ ਦੀ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕੱਲ੍ਹ ਇੱਕ ਸਿਆਸੀ ਬੜਕ ਮਾਰੀ ਹੈ ਕੀ ਕੁਝ ਕਿਹਾ ਸੁਖਬੀਰ ਸਿੰਘ ਬਾਦਲ ਨੇ, ਗੱਲ ਉਹਦੇ ਉੱਤੇ ਕਰਾਂਗੇ। ਤੇ ਗੱਲ ਵੱਡੀ ਕਹੀ ਹੈ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਨੇੜੇ ਆ ਰਹੀਆਂ ਨੇ, ਸਾਰੀਆਂ ਸਿਆਸੀ ਪਾਰਟੀਆਂ ਆਪਣੇ ਆਪ ਨੂੰ ਦੋ ਹਜ਼ਾਰ ਸਤਾਈ ਦੇ ਲਈ ਤਿਆਰ ਕਰ ਰਹੀਆਂ ਤੇ ਅਕਾਲੀ ਦਲ ਵੀ ਕਿਉਂ ਪਿੱਛੇ ਰਵੇ। ਤੇ ਸੁਖਬੀਰ ਸਿੰਘ ਬਾਦਲ ਨੇ ਵੀ ਕੱਲ੍ਹ ਇੱਕ ਚੰਗੀ ਬੜਕ ਮਾਰ ਦਿੱਤੀ ਹੈ, ਉਸ ਗੱਲ ਉਹਦੀ ਵੀ ਕਰਾਂਗੇ। ਤੇ ਇਸ ਤੋਂ ਇਲਾਵਾ ਜਿੱਦਾਂ ਬਾਰਿਸ਼ ਦੀ ਉਹ ਮੈਂ ਗੱਲ ਕੀਤੀ ਹੈ, ਤਾਂ ਕਈ ਜਗ੍ਹਾ ਦੇ ਉੱਤੇ ਸੜਕਾਂ ਦੇ ਵਿੱਚ, ਹਾਈਵੇ ਦੇ ਉੱਤੇ ਜਿਹੜੀਆਂ ਕੋਈ ਟੋਇਆਂ ਦੀ ਕੋਈ ਸਮੱਸਿਆ ਆ ਰਹੀ ਹੈ, ਜਿਹਦੇ ਨਾਲ ਭਾਰੀ ਨੁਕਸਾਨ ਗੱਡੀਆਂ ਦਾ ਹੋ ਰਿਹਾ, ਐਕਸੀਡੈਂਟ ਹੋ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਕੁਝ ਹੋਰ ਖਬਰਾਂ ਨੇ। ਸੋ ਇੱਕ ਜਿੱਦਾਂ ਮੈਂ ਪਿਛਲੇ ਦਿਨਾਂ ਦੇ ਵਿੱਚ, ਮੈਂ ਕੱਲ੍ਹ ਵੀ ਗੱਲ ਕੀਤੀ ਹੈ, ਪਿਛਲੇ ਦੋ ਤਿੰਨ ਦਿਨਾਂ ਤੋਂ ਆਪਾਂ ਲਗਾਤਾਰ ਹੀ ਗੱਲ ਕਰਦੇ ਆ ਰਹੇ ਹਾਂ ਕਿ ਜਿਹੜਾ ਨਹਿਰੀ ਸਿਸਟਮ ਦੇ ਨਾਲ ਨਾਲ ਜਿੱਥੋਂ ਵੀ ਕਿਤੇ ਰੋਡ ਲੰਘਦੇ ਨੇ, ਉਹ ਪਿਛਲੇ ਦਿਨਾਂ ਦੇ ਵਿੱਚ ਹਾਦਸੇ ਕਾਰਨ ਬਣ ਰਹੇ ਨੇ। ਬਰਸਾਤ ਇੱਕ ਵੱਡਾ ਕਾਰਨ ਹੈ, ਪਰ ਦੂਜੇ ਪਾਸੇ ਜਿਹੜੀਆਂ ਰੇਲਿੰਗਸ ਵਗੈਰਾ ਪੁਲਾਂ ਦੇ ਉੱਤੇ ਲੱਗੀਆਂ ਹੁੰਦੀਆਂ ਨੇ, ਉਹ ਨਾ ਹੋਣਾ ਉਹ ਉਸ ਤੋਂ ਵੀ ਵੱਡਾ ਕਾਰਨ ਹੈ। ਤੇ ਤੀਜੀ ਭਾਈ ਅਣਗਹਿਲੀ ਤਾਂ ਹੈ ਹੀ ਉਹ ਹੈ। ਸੋ ਹੁਣ ਇੱਕ ਨਵਾਂ ਮਾਮਲਾ ਜਿਹੜਾ ਇੱਕ ਇਸ ਤਰ੍ਹਾਂ ਦਾ ਸਾਹਮਣੇ ਆਇਆ ਤੇ ਜਗੇੜਾ ਪੁਲ ਹੈ ਦੋਰਾਹਾ ਦੇ ਲਾਗੇ, ਉੱਥੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਸੋ ਮਾਤਾ ਨੈਣਾ ਦੇਵੀ ਤੋਂ ਦਰਸ਼ਨ ਕਰਕੇ ਲੋਕੀ ਵਾਪਸ ਆ ਰਹੇ ਸੀ, ਮਲੇਰਕੋਟਲਾ ਦੇ ਲੋਕ ਦੱਸੇ ਜਾ ਰਹੇ ਨੇ। ਸੋ ਅਚਾਨਕ ਬੇਕਾਬੂ ਹੋ ਕੇ ਇਹ ਵਾਹਨ ਜਿਹੜਾ ਨਹਿਰ ਦੇ ਵਿੱਚ ਗਿਰ ਜਾਂਦਾ। ਸੋ ਇਹਦੀ ਵੀ ਚਰਚਾ ਕਰਾਂਗੇ ਅੱਜ। ਸੋ ਇਸ ਤਰ੍ਹਾਂ ਦੇ ਮੁੱਦਿਆਂ ਦੇ ਉੱਤੇ ਹੋਰ ਬਹੁਤ ਸਾਰਿਆਂ ਤੇ ਚਰਚਾ ਕਰਨੀ ਹੈ। ਲੈਂਡ ਪੂਲਿੰਗ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਕੰਗ ਸਾਹਿਬ, ਜਿਹੜੇ ਕਿ ਅੰਮ੍ਰਿਤ ਆਪਣੇ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ ਮਨਜਿੰਦਰ ਸਿੰਘ ਕੰਗ, ਉਹਨਾਂ ਨੇ ਕੱਲ੍ਹ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨ ਨੇ ਉਹਨਾਂ ਦੇ ਪੱਖ ਸੁਣ ਕੇ ਅਗਰ ਕੋਈ ਇਸ ਤਰ੍ਹਾਂ ਦਾ ਫੈਸਲਾ ਹੋ ਜਾਵੇ ਤੇ ਜਿਹਦੇ ਨਾਲ ਕਿਸਾਨ ਵੀ ਰਾਜੀ ਹੋ ਜਾਣ ਤਾਂ ਚੰਗੀ ਗੱਲ ਹੈ। ਕੁਝ ਸਮੇਂ ਬਾਅਦ ਉਹਨਾਂ ਦੀ ਜਿਹੜੀ ਪੋਸਟ ਹੈ ਉਹਦੇ ਵਿੱਚ ਆਪਣੇ ਐਕਸ ਤੋਂ, ਟਵਿੱਟਰ ਤੋਂ ਹਟਾ ਦਿੱਤੀ ਗਈ ਹੈ ਜਾਂ ਹਟ ਗਈ ਹੈ, ਕੀ ਕਾਰਨ ਨੇ, ਪਰ ਸੋਸ਼ਲ ਮੀਡੀਆ ਦੇ ਆਪਣੇ ਹੋਰ ਪਲੇਟਫਾਰਮ ਦੇ ਉੱਤੇ ਉਹਨਾਂ ਦੀ ਪੋਸਟ ਹੈ ਜਿਹੜੀ ਚੱਲ ਰਹੀ ਹੈ। ਸੋ ਕੁੱਲ ਮਿਲਾ ਕੇ ਇਹਦੇ ਕੀ ਮਾਇਨੇ ਨੇ ਤੇ ਇਹ ਸਾਰਾ ਕੁਝ ਲੈਂਡ ਪੂਲਿੰਗ ਦੇ ਉੱਤੇ ਕਿਸਾਨਾਂ ਦਾ ਪੱਖ ਤੇ ਸਰਕਾਰੀ ਪੱਖ ਲਗਾਤਾਰ ਇੱਕ ਦੂਜੇ ਨੂੰ ਜਿਹੜਾ ਆ ਸਮਝਾਉਣ ਦੇ ਉੱਤੇ ਲੱਗਿਆ ਹੈ, ਪਰ ਕਿੱਥੇ ਕੁ ਗੱਲ ਮੁੱਕੇਗੀ ਤੇ ਹੁਣ ਸਮਾਂ ਦੱਸੇਗਾ। ਸੋ ਇਸ ਤੋਂ ਇਲਾਵਾ ਹੋਰ ਗੱਲਾਂ ਬਾਤਾਂ, ਕੁਝ ਹੋਰ ਖਬਰਾਂ ਨੇ, ਪਰ ਸ਼ੁਰੂਆਤ ਜਿਹੜੀ ਅੱਜ ਆਪਾਂ ਸੁਖਬੀਰ ਸਿੰਘ ਬਾਦਲ ਉਹਨਾਂ ਤੋਂ ਕਰ ਲੈਂਦੇ ਹਾਂ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜਿਹੜੀ ਸਿਆਸੀ ਬੜਕ ਮਾਰੀ ਹੈ, ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਪੰਜਾਬੀ ਹੋ, ਸਾਡੇ ਤੇ ਫਿਰ ਯਕੀਨ ਕਰ ਲਓ ਤੇ ਇਸ ਵਾਰੀ ਅਸੀਂ ਤੁਹਾਡਾ ਵਿਸ਼ਵਾਸ ਨਹੀਂ ਟੁੱਟਣ ਦਿੰਦੇ। ਨਾਲ ਉਹਨਾਂ ਨੇ ਵੱਡਾ ਵਾਅਦਾ ਇੱਕ ਹੋਰ ਕਰ ਲਿਆ ਕਰ ਲਿਆ। ਉਹ ਕਹਿੰਦੇ ਜਿਹੜੇ ਦਿੱਲੀ ਤੋਂ ਚੱਲਣ ਵਾਲੀਆਂ ਸਿਆਸੀ ਪਾਰਟੀਆਂ ਨੇ, ਵੀ ਤੁਸੀਂ ਅਗਰ ਅਕਾਲੀ ਦਲ ਨੂੰ, ਅਕਾਲੀ ਦਲ ਦਾ ਝੰਡਾ ਜਿਹੜਾ ਚੰਡੀਗੜ੍ਹ ਸੈਕਟਰੀਏਟ ਦੇ ਉੱਤੇ ਅਗਰ ਝੁਲਵਾ ਦਿੰਦੇ ਹੋ, ਭਾਵ ਉਹਨਾਂ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਅਗਰ ਬਣਾ ਦਿੰਦੇ ਹੋ, ਤਾਂ ਕਹਿੰਦੇ ਜਿੰਨੀਆਂ ਦਿੱਲੀ ਤੋਂ ਚੱਲਣ ਵਾਲੀਆਂ ਸਿਆਸੀ ਪਾਰਟੀਆਂ ਨੇ, ਕਿਸੇ ਨੂੰ ਨੇਪਾਲ ਦਾ ਬਾਰਡਰ ਪਾਰ ਕਰਾ ਦਿਆਂਗੇ ਤੇ ਕਿਸੇ ਨੂੰ ਇੱਧਰ ਪਾਕਿਸਤਾਨ ਵਾਲਾ ਬਾਰਡਰ ਪਾਰ ਕਰਾ ਦਿਆਂਗੇ। ਸੋ ਇਹ ਉਹਨਾਂ ਨੇ, ਸੁਖਬੀਰ ਬਾਦਲ ਉਹਨਾਂ ਨੇ ਗੱਲ ਕਹੀ ਹੈ। ਸੋ ਇੱਥੋਂ ਕਈ ਸੰਕੇਤ ਮਿਲਦੇ ਨੇ, ਬੇਸ਼ੱਕ ਇਸ ਚੀਜ਼ ਨੂੰ ਕਾਫੀ ਐਂਗਲ ਤੋਂ ਇਸ ਜਿਹੜੇ ਬਿਆਨ ਨੂੰ ਉਹਨਾਂ ਦੇ ਦੇਖਿਆ ਜਾ ਰਿਹਾ। ਬਾਕੀ ਤੁਸੀਂ ਦੱਸੋ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਇਸ ਬਿਆਨ ਦੇ ਕੀ ਮਾਇਨੇ ਨੇ। ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵੀ ਤੁਸੀਂ ਜਿਹੜੀ ਗੱਲਬਾਤ ਦੱਸ ਸਕਦੇ ਹੋ। ਪਰ ਮੋਟੇ ਰੂਪ ਦੇ ਵਿੱਚ ਜਿਹੜਾ ਇਹ ਸੁਖਬੀਰ ਸਿੰਘ ਉਹਨਾਂ ਬਾਦਲ ਉਹਨਾਂ ਦਾ ਇੱਕ ਬਿਆਨ ਹੈ, ਇਹਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਜਾਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਕਹਿ ਲਓ, ਚਲੋ ਆਪਾਂ ਇੱਧਰ ਨੂੰ ਆ ਜਾਂਦੇ ਹਾਂ, ਉਹਦੇ ਵਿੱਚ ਕਾਂਗਰਸ ਵੀ ਹੈ, ਬੀ ਐਸ ਪੀ ਹੈ, ਕਾਮਰੇਡ ਨੇ, ਬੀਜੇਪੀ ਵੀ ਹੈ। ਬੀਜੇਪੀ ਨਾਲ ਅਤੀਤ ਦੇ ਵਿੱਚ ਅਲਾਇੰਸ ਰਿਹਾ ਅਕਾਲੀ ਦਲ ਦਾ। ਸੋ ਹੁਣ ਇਹ ਜਿਹੜੇ ਸੰਕੇਤ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਦਿੱਤੇ ਨੇ, ਇੱਥੋਂ ਕੀ ਸਮਝਿਆ ਜਾਵੇ ਕਿ ਅਕਾਲੀ ਦਲ ਤੇ ਭਾਜਪਾ ਦਾ ਆਪਸ ਦੇ ਵਿੱਚ ਜਿਹੜਾ ਆ ਨੌ ਮਾਸ ਦਾ ਰਿਸ਼ਤਾ ਸੀ, ਜਾਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਸਾਡਾ ਪਤੀ ਪਤਨੀ ਦਾ ਰਿਸ਼ਤਾ ਹੈ, ਕਿ ਉਹ ਹੁਣ ਖਤਮ ਹੋ ਗਿਆ, ਕਿ ਉਹ ਨੌ ਮਾਸ ਦਾ ਰਿਸ਼ਤਾ ਟੁੱਟ ਚੁੱਕਿਆ ਤੇ ਕੀ ਪਤੀ ਪਤਨੀ ਦੇ ਵਿੱਚ ਭਾਈ ਸਿਆਸੀ ਤੌਰ ਦੇ ਉੱਤੇ ਤਲਾਕ ਹੋ ਗਿਆ, ਕਿ ਹੁਣ ਦੁਬਾਰਾ ਜੁੜਨਗੇ ਜਾਂ ਨਹੀਂ ਜੁੜਨਗੇ। ਸੋ ਜਿਹੜੇ ਸੁਖਬੀਰ ਬਾਦਲ ਉਹਨਾਂ ਨੇ ਸੰਕੇਤ ਦਿੱਤੇ ਨੇ, ਉਹਦੇ ਵਿੱਚ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਬੀਜੇਪੀ ਨੂੰ ਛੱਡ ਕੇ ਬਾਕੀ ਸਿਆਸੀ ਪਾਰਟੀਆਂ ਨੂੰ ਅਸੀਂ ਬਾਹਰ ਕੱਢ ਦਿਆਂਗੇ ਦੇਸ਼ ਚੋਂ। ਸੋ ਇਹ ਕੁੱਲ ਮਿਲਾ ਕੇ ਦੋ ਹਜ਼ਾਰ ਸਤਾਈ ਨੂੰ ਲੈ ਕੇ ਹੀ ਇੱਕ ਤਰ੍ਹਾਂ ਨਾਲ ਸੁਖਬੀਰ ਬਾਦਲ ਉਹਨਾਂ ਦਾ ਇਹ ਸਿਆਸੀ ਬਿਆਨ ਹੈ। ਸੋ ਹੁਣ ਇਹਦੇ ਮਾਇਨੇ ਕਈ ਕੱਢੇ ਜਾ ਰਹੇ ਨੇ, ਇਹਦੇ ਉੱਤੇ ਚਰਚਾ ਛਿੜ ਗਈ ਹੈ। ਸੋ ਵਿਰੋਧੀ ਆਪਣੇ ਤੌਰ ਦੇ ਉੱਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਨੇ, ਹੁਣ ਆਪਾਂ ਇਹਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਹੋਏਗਾ ਉਹਦੀ ਵੀ ਚਰਚਾ ਕਰਾਂਗੇ। ਔਰ ਨਾਲ ਇੱਕ ਖਬਰ ਜਿਹੜੀ ਹੈ ਉਹ ਮੌੜ ਮੰਡੀ ਤੋਂ ਆ ਰਹੀ ਹੈ। ਇੱਕ ਪੀ ਆਰ ਟੀ ਸੀ ਦੀ ਬੱਸ ਜਿਹੜੀ ਮੌੜ ਮੰਡੀ ਤੋਂ ਆਪਣੇ ਮਾਨਸਾ ਨੂੰ ਚੱਲਦੀ ਹੁੰਦੀ ਹੈ, ਉਹ ਬੱਸ ਰਾਤ ਨੂੰ ਮੌੜ ਮੰਡੀ ਦੇ ਵਿੱਚ ਖੜਾ ਕੇ ਕੰਡਕਟਰ ਡਰਾਈਵਰ ਆਪਣੇ ਘਰ ਨੂੰ ਨਿਕਲੇ ਨੇ ਤੇ ਰਾਤ ਨੂੰ ਤਕਰੀਬਨ ਅੱਧੀ ਰਾਤ ਦੇ ਆਸ-ਪਾਸ ਦੱਸਿਆ ਜਾਂਦਾ, ਕਹਿੰਦੇ ਬੱਸ ਜਿਹੜੀ ਹੈ ਉਹ ਡੀਪ ਆਪਣੇ ਉੱਥੋਂ ਅੱਡੇ ਚੋਂ ਨਿਕਲੀ ਜਿੱਥੇ ਬੱਸ ਖੜ੍ਹੀ ਕੀਤੀ ਜਾਂਦੀ ਸੀ। ਸੋ ਇਹ ਬੱਸ ਨੂੰ ਕਹਿੰਦੇ ਚੋਰ ਚੋਰੀ ਕਰਕੇ ਲੈ ਗਏ ਇਸ ਬੱਸ ਨੂੰ, ਤੇ ਬੱਸ ਨੂੰ ਜਿੱਦਾਂ ਮੌੜ ਮੰਡੀ ਦੇ ਉਸ ਅੱਡੇ ਚੋਂ ਕੱਢ ਕੇ ਤੇ ਮਾਨਸਾ ਵਾਲੇ ਪਾਸੇ ਨੂੰ ਪਾਇਆ ਉਹਨਾਂ ਨੇ। ਅੱਗੇ ਕੋਈ ਫੈਕਟਰੀ ਆਉਂਦੀ ਹੈ, ਫੈਕਟਰੀ ਦੇ ਸਾਹਮਣੇ ਸੀਵਰੇਜ ਦਾ ਗੰਦਾ ਪਾਣੀ ਸੀ ਰੋਡ ਦੇ ਉੱਤੇ, ਤੇ ਉਹ ਬੱਸ ਜਾ ਕੇ ਉਸ ਰੋਡ ਦੇ ਉਸ ਗੰਦੇ ਪਾਣੀ ਦੇ ਵਿੱਚ ਕਹਿੰਦੇ ਫਸ ਗਈ ਹੈ, ਰੁਕ ਗਈ ਹੈ। ਉਸ ਤੋਂ ਬਾਅਦ ਉਸ ਬੱਸ ਨੂੰ ਕੱਢਣ ਦੀ ਚੋਰਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਜਦੋਂ ਪੂਰੀ ਜੱਦੋ-ਜਹਿਦ ਕਰਨ ਤੋਂ ਬਾਅਦ ਕਾਮਯਾਬ ਨਾ ਹੋਏ ਤਾਂ ਫਿਰ ਉਹਨਾਂ ਨੂੰ ਉੱਥੇ ਬੱਸ ਛੱਡ ਕੇ ਜਾਣਾ ਹੀ ਉਹਨਾਂ ਨੇ ਬਿਹਤਰ ਸਮਝਿਆ। ਸੋ ਕੁੱਲ ਮਿਲਾ ਕੇ ਇਸ ਬੱਸ ਦਾ ਜਦੋਂ ਅੱਡੇ ਦੇ ਵਿੱਚ ਜਦੋਂ ਸਵੇਰੇ ਇਹ ਦੋਨੇ ਮੁਲਾਜ਼ਮ ਪਹੁੰਚਦੇ ਨੇ ਪੀ ਆਰ ਟੀ ਸੀ ਦੇ, ਜਦੋਂ ਇਹਨਾਂ ਨੂੰ ਪਤਾ ਲੱਗਦਾ ਤੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਵੀ ਅਸੀਂ ਤਾਂ ਇੱਥੇ ਬੱਸ ਖੜਾ ਕੇ ਗਏ ਸੀ ਤੇ ਬੱਸ ਹੈ ਕਿੱਥੇ ਹੈ। ਤੇ ਜਦੋਂ ਇਸ ਬਾਰੇ ਪਤਾ ਲੱਗਦਾ ਤੇ ਉੱਪਰ ਜਿਹੜੇ ਉੱਚ ਅਧਿਕਾਰੀਆਂ ਨੂੰ ਦੱਸਿਆ ਜਾਂਦਾ ਬਠਿੰਡੇ ਦੇ ਵਿੱਚ ਡੀਪੂ ਦੇ ਵਿੱਚ, ਉੱਥੋਂ ਅਧਿਕਾਰੀ ਪਹੁੰਚਦੇ ਨੇ ਮੌੜ ਮੰਡੀ ਦੇ ਵਿੱਚ, ਇਹਦੀ ਕੰਪਲੇਂਟ ਦਰਜ ਕਰਾਈ ਜਾਂਦੀ ਹੈ ਤੇ ਬੱਸ ਜਿਹੜੀ ਉਹ ਬਰਾਮਦ ਹੋ ਗਈ ਹੈ ਤੇ ਪੁਲਿਸ ਦਾ ਕਹਿਣਾ ਉਹ ਜਾਂਚ ਦੇ ਵਿੱਚ ਲੱਗੀ ਆ। ਹਰ ਪਹਿਲੂ ਤੋਂ ਇਸ ਚੀਜ਼ ਦੀ ਜਾਂਚ ਜਿਹੜੀ ਆ ਉਹ ਪੁਲਿਸ ਕਰ ਰਹੀ ਆ। ਸੋ ਦੇਖਦੇ ਹਾਂ ਇਹ ਜਿਹੜੀ ਬੱਸ ਅਗਵਾ ਹੋਈ ਹੈ ਜਾਂ ਚੋਰੀ ਹੋਈ ਹੈ, ਇਹਦੇ ਪਿੱਛੇ ਮਕਸਦ ਮਾਇਨੇ ਕੀ ਨੇ। ਸੋ ਹੁਣ ਜੇ ਚੰਗੀ ਗੱਲ ਇਹ ਰਹੀ ਕਿ ਉਹ ਕਿਤੇ ਕਹਿੰਦੇ ਹੁੰਦੇ ਨੇ ਵੀ ਕਿਤੇ ਮੀਂਹ ਦਾ ਪਾਣੀ ਕਿਤੇ ਵਰਦਾਨ ਵੀ ਬਣ ਕੇ ਆ ਜਾਂਦਾ। ਸੋ ਇੱਥੇ ਅਗਰ ਕਹੀਏ ਜੇ ਪਾਣੀ ਨਾ ਹੁੰਦਾ, ਸੀਵਰੇਜ ਓਵਰਫਲੋ ਹੋਇਆ ਨਾ ਹੁੰਦਾ, ਤਾਂ ਇੱਥੇ ਇਹ ਬੱਸ ਜਿਹੜੀ ਆ ਪੀ ਆਰ ਟੀ ਸੀ ਦੀ ਹੋ ਸਕਦਾ ਇਹਨੂੰ ਅੱਗੇ ਪਿੱਛੇ ਲਿਜਾ ਕੇ ਇਹਨੂੰ ਚੋਰ ਇਹਦਾ ਹੋਰ ਨੁਕਸਾਨ ਕਰਦੇ, ਇਹਦੇ ਵਿੱਚੋਂ ਕੋਈ ਸਮਾਨ ਪਾਰਟ ਵਗੈਰਾ ਕੱਢ ਕੇ ਲੈ ਜਾਂਦੇ ਜਾਂ ਹੋਰ ਸਮਾਨ ਵੇਚ ਦਿੰਦੇ ਦਾ। ਸੋ ਕੁੱਲ ਮਿਲਾ ਕੇ ਬੱਸ ਮਿਲ ਗਈ ਹੈ ਪੀ ਆਰ ਟੀ ਸੀ ਵਾਲਿਆਂ ਨੂੰ ਤੇ ਜਾਂਚ ਇਹਦੀ ਲਗਾਤਾਰ ਜਾਰੀ ਹੈ। ਹੁਣ ਗੱਲ ਮੀਂਹ ਦੀ ਉਹ ਚੱਲ ਪਈ ਹੈ ਤਾਂ ਆਪਾਂ ਫਿਰ ਮੀਂਹ ਦੀ ਉਹ ਕਰਦੇ ਹਾਂ, ਇਸ ਤੋਂ ਬਾਅਦ ਕੁਝ ਹੋਰ ਗੱਲਾਂ ਬਾਤਾਂ, ਕੁਝ ਹੋਰ ਖਬਰਾਂ ਜਿਹੜੀਆਂ ਪੰਜਾਬ ਦੀਆਂ ਉਹਦੇ ਉੱਤੇ ਵੀ ਚਰਚਾ ਕਰਦੇ ਹਾਂ। ਸੋ ਬਾਰਿਸ਼ ਦੇ ਕਾਰਨ ਬਿਆਸ ਦੇ ਲਾਗੇ ਪੁਲ ਦੇ ਲਾਗੇ ਇੱਕ ਮੇਨ ਰੋਡ ਦੇ ਉੱਪਰ ਇੱਕ ਖੱਡਾ ਬਣਿਆ ਹੋਇਆ, ਟੋਆ ਪਿਆ ਹੋਇਆ, ਜਿਹਦੇ ਵਿੱਚ ਕੱਲ੍ਹ ਦੀ ਡੇਟ ਦੇ ਵਿੱਚ ਦਸ ਤੋਂ ਬਾਰਾਂ ਗੱਡੀਆਂ ਜਿਹੜੀਆਂ ਨੇ ਉਹ ਵੱਜੀਆਂ ਨੇ ਉਹਦੇ ਵਿੱਚ ਆ ਕੇ, ਤੇ ਉਹਨਾਂ ਦੇ ਟਾਇਰ ਫਟੇ ਆ। ਤੇ ਖੁਸ਼ਕਿਸਮਤੀ ਕਹਿ ਲਓ, ਗਨੀਮਤ ਕਹਿ ਲਓ, ਇਹ ਰਹੀ ਕਿ ਉਹਨਾਂ ਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਡਰਾਈਵਰਾਂ ਦੀ ਸੂਝ-ਬੂਝ ਕਾਰਨ ਸੋ ਉਹ ਵੱਡੇ ਹਾਦਸਿਆਂ ਤੋਂ ਬਚ ਗਏ ਨੇ। ਤੇ ਪਰ ਇਹ ਹੈ ਵੀ ਜਿਹੜਾ ਅਚਾਨਕ ਚੰਗੇ ਰੋਡ ਦੇ ਵਿੱਚ ਇਹ ਦੇ ਟੋਏ ਆਉਣੇ, ਇਸ ਤਰ੍ਹਾਂ ਦੇ ਖੱਡੇ ਆਉਣੇ, ਸੋ ਇਹ ਖੁੱਤੀਆਂ ਕੀ ਕਹਿੰਦੇ ਆ, ਕਈ ਭਾਸ਼ਾ ਦੇ ਵਿੱਚ ਵੱਖੋ ਵੱਖਰਾ ਇਹਨਾਂ ਨੂੰ ਕਹਿੰਦੇ ਨੇ। ਸੋ ਇਹ ਆਉਂਦੇ ਆ ਜਦੋਂ ਅਚਾਨਕ ਰੋਡ ਦੇ ਉੱਤੇ ਆਪਣੀ ਨਾਰਮਲ ਸਪੀਡ ਦੇ ਉੱਤੇ ਜਦੋਂ ਗੱਡੀਆਂ ਚੱਲਦੀਆਂ ਤੇ ਅਚਾਨਕ ਜਾ ਕੇ ਜਦੋਂ ਇਹ ਗੱਡੀਆਂ ਵਿੱਚ ਗਿਰਦੀਆਂ ਨੇ ਤੇ ਜਿਹੜਾ ਨੁਕਸਾਨ ਹੁੰਦਾ ਉਹ ਤੁਹਾਡੇ ਸਾਹਮਣੇ ਹੈ। ਸੋ ਇਸ ਤੋਂ ਬਾਅਦ ਕਹਿੰਦੇ ਜਿਹੜੇ ਲੋਕ ਇਹ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਨਾਲ ਇਹ ਹਾਦਸੇ ਵਾਪਰੇ ਆ, ਉਹਨਾਂ ਨੇ ਜਦੋਂ ਨੇੜੇ ਦੇ ਟੋਲ ਪਲਾਜ਼ੇ ਨਾਲ ਸੰਪਰਕ ਕੀਤਾ ਤਾਂ ਕਹਿੰਦੇ ਉਹਨਾਂ ਨੇ ਵੀ ਡੇਢ ਡੇਢ ਦੋ ਦੋ ਘੰਟੇ ਉਹਨਾਂ ਦੀ ਸਾਰ ਨਹੀਂ ਲਈ। ਸੋ ਕੁੱਲ ਮਿਲਾ ਕੇ ਟੋਲ ਐਕਟ ਜਿਹੜੇ ਇਹ ਬਣੇ ਹੋਏ ਨੇ, ਟੋਲ ਉਗਰਾਹੁਣ ਵਾਲਿਆਂ ਦੀ ਜਿਹੜੀਆਂ ਪਾਲਿਸੀਜ਼ ਬਣੀਆਂ ਹੋਈਆਂ ਨੇ, ਉਹਦੇ ਵਿੱਚ ਇਹ ਚੀਜ਼ਾਂ ਕਲੀਅਰ ਨੇ। ਅਗਰ ਇਸ ਤੁਹਾਡੇ ਕੁਛ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਉਹਨੂੰ ਗੱਡੀ ਨੂੰ ਉੱਥੋਂ ਹਟਾਉਣਾ ਤੇ ਜਾਂ ਉਹਨੂੰ ਮਦਦ ਪਹੁੰਚਾਉਣਾ, ਉਹ ਇਹਨਾਂ ਲੋਕਾਂ ਦੀ ਜਿਹੜੀ ਉਹ ਜ਼ਿੰਮੇਵਾਰੀ ਦੱਸੀ ਜਾਂਦੀ ਹੈ। ਸੋ ਕੁੱਲ ਮਿਲਾ ਕੇ ਕੱਲ੍ਹ ਜਿਹੜਾ ਇੱਥੇ ਮੀਂਹ ਨੇ ਨੁਕਸਾਨ ਕੀਤਾ ਲੋਕਾਂ ਦਾ, ਤੇ ਮੌੜ ਮੰਡੀ ਦੇ ਵਿੱਚ ਬੱਸ ਜੇਕਰ ਮੀਂਹ ਨਾ ਪਿਆ ਹੁੰਦਾ ਤੇ ਓਵਰਫਲੋ ਨਾ ਹੋਇਆ ਹੁੰਦਾ ਸੀਵਰੇਜ, ਤਾਂ ਸ਼ਾਇਦ ਉਹ ਬੱਸ ਚੋਰ ਚੋਰੀ ਕਰਕੇ ਲੈ ਜਾਂਦੇ। ਇਸੇ ਤਰ੍ਹਾਂ ਕੱਲ੍ਹ ਲੁਧਿਆਣੇ ਦਾ ਹਾਲ ਰਿਹਾ। ਲੁਧਿਆਣੇ ਦੀ ਟ੍ਰੈਫਿਕ ਕੱਲ੍ਹ ਦੁਪਹਿਰ ਤੋਂ ਬਾਅਦ ਇਸ ਤਰ੍ਹਾਂ ਚੱਲੀ ਵੀ ਜਿਵੇਂ ਬਸ ਰੁਕ ਜੇ ਗਿਆ ਹੁੰਦਾ ਸਾਰਾ ਕੁਛ, ਤੇ ਗੱਡੀਆਂ, ਸਕੂਟਰ, ਕਾਰਾਂ ਪਾਣੀ ਦੇ ਵਿੱਚ ਜਿਹੜੀ ਆ ਉਹ ਬੰਦ ਹੋਏ ਤੇ ਲੋਕ ਧੱਕਾ ਲਾਉਂਦੇ ਦੇਖੇ ਗਏ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਕੱਲ੍ਹ ਲੁਧਿਆਣੇ ਦੇ ਵਿੱਚ ਹੋਈਆਂ, ਤੇ ਮੇਰੀ ਦੋ ਚਾਰ ਲੋਕਾਂ ਨਾਲ ਗੱਲ ਵੀ ਹੋਈ ਤੇ ਮੈਂ ਪੁੱਛਿਆ ਵੀ ਇਹ, ਕਿਉਂਕਿ ਮੈਂ ਉਦੋਂ ਬਾਹਰ ਸੀ ਉਸ ਟਾਈਮ ਦੇ ਉੱਤੇ ਲੁਧਿਆਣੇ ਤੋਂ, ਤੇ ਜਦੋਂ ਪਤਾ ਲੱਗਿਆ ਕਹਿੰਦੇ ਵੀ ਇੱਥੇ ਬਾਰਿਸ਼ ਇੰਨੀ ਜ਼ਬਰਦਸਤ ਹੋਈ ਹੈ, ਇੱਕਦਮ ਪੂਰਾ ਜਿੱਦਾਂ ਕਹਿੰਦੇ ਵੀ ਬੱਦਲੇ ਖੁੱਲ੍ਹ ਕੇ ਗਿਰ ਗਿਆ ਹੁੰਦਾ ਇੱਥੇ, ਸੋ ਇਸ ਤਰ੍ਹਾਂ ਉੱਥੇ ਬਾਰਿਸ਼ ਹੋਈ ਹੈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਕੱਲ੍ਹ ਬਾਰਿਸ਼ ਪੂਰੇ ਪੰਜਾਬ ਦੇ ਵਿੱਚ ਹੀ ਕਿਤੇ ਘੱਟ ਹੋਈ ਹੈ, ਕਿਤੇ ਵੱਧ ਹੋਈ ਹੈ, ਲਗਾਤਾਰ ਪਿਛਲੇ ਚੌਵੀ ਘੰਟਿਆਂ ਤੋਂ ਚੱਲ ਰਿਹਾ ਸਿਲਸਿਲਾ। ਹੁਣ ਥੋੜ੍ਹਾ ਜਿਹਾ ਤੁਸੀਂ ਇੱਧਰ ਮੇਰੇ ਦੇਖ ਸਕਦੇ ਹੋ, ਹੁਣ ਕੁਛ ਜਿਹੜੀ ਆ ਬਰਸਾਤ ਜਿਹੜੀ ਆ ਕੁਛ ਘਟੀ ਹੈ। ਤੇ ਇਸੇ ਤਰ੍ਹਾਂ ਇਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਹਾਦਸੇ ਵਾਪਰੇ ਨੇ ਉਹ ਵੀ ਬਰਸਾਤ ਦੇ ਕਾਰਨ ਹੀ ਵਾਪਰੇ ਨੇ। ਸੋ ਦੂਜੀ ਗੱਲ ਆਪਾਂ ਅਗਰ ਕਰੀਏ ਤਾਂ ਕੱਲ੍ਹ ਇੱਕ ਜਿਹੜਾ ਵੱਡਾ ਹਾਦਸਾ ਵਾਪਰਿਆ, ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਦੋਰਾਹੇ ਦੇ ਲਾਗੇ ਜਗੇੜਾ ਨਹਿਰ ਦੇ ਪੁਲ ਦੇ ਲਾਗੇ ਕਿ ਹਾਦਸਾ ਵਾਪਰਿਆ। ਮਾਤਾ ਨੈਣਾ ਦੇਵੀ ਤੋਂ ਦਰਸ਼ਨ ਕਰਕੇ ਸੰਗਤ ਰੂਪ ਲੋਕ ਜਿਹੜੇ ਆਪਣੇ ਮਲੇਰਕੋਟਲਾ ਦੇ ਆ ਰਹੇ ਸੀ, ਸੋ ਅਚਾਨਕ ਉੱਥੇ ਆ ਕੇ ਇਹ ਜਿਹੜਾ ਛੋਟਾ ਹਾਥੀ ਜਿਹਨੂੰ ਕਿਹਾ ਜਾਂਦਾ ਟਾਟਾ ਏਸ, ਇਹ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਗਿਰ ਗਿਆ। ਸੋ ਉਸ ਤੋਂ ਬਾਅਦ ਇੱਥੇ ਬਚਾਅ ਕਾਰਜ ਸ਼ੁਰੂ ਹੁੰਦੇ ਨੇ ਤੇ ਉੱਨੀ ਲੋਕਾਂ ਨੂੰ ਇੱਥੋਂ ਬਚਾ ਲਿਆ ਜਾਂਦਾ ਤੇ ਅੱਠ ਲੋਕਾਂ ਦੀ ਹੁਣ ਤੱਕ ਮੌਤ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਕਰ ਦਿੱਤੀ ਗਈ ਹੈ। ਦੋ ਲੋਕ ਹਾਲੇ ਵੀ ਜਿਹੜੇ ਇਹਦੇ ਵਿੱਚ ਮਿਸਿੰਗ ਪਰਸਨ ਦੱਸੇ ਜਾ ਰਹੇ ਨੇ, ਉਹਨਾਂ ਦੀ ਭਾਲ ਜਾਰੀ ਹੈ। ਸੋ ਕੁੱਲ ਮਿਲਾ ਕੇ ਉਨੱਤੀ ਲੋਕ ਇਸ ਛੋਟੇ ਹਾਥੀ ਦੇ ਵਿੱਚ ਸਵਾਰ ਸੀ। ਸੋ ਇੱਥੇ ਦੋ ਤਿੰਨ ਚੀਜ਼ਾਂ ਨੇ, ਤੇ ਜੇ ਤਾਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਸਾਡੀਆਂ ਆਪਣੀਆਂ ਵੀ ਬਣਦੀਆਂ, ਤੇ ਜਿੰਨੀ ਕੁ ਸਮਰੱਥਾ ਗੱਡੀ ਦੀ, ਅਗਰ ਅਸੀਂ ਉਹਦੇ ਤੋਂ ਵੱਧ ਵੀ ਉਹਦੇ ਵਿੱਚ ਬੈਠਦੇ ਹਾਂ ਤਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਵਾਪਰਦੇ ਨੇ, ਫਿਰ ਉੱਥੇ ਜਿਹੜੀ ਹੈ ਫਿਰ ਸਾਨੂੰ ਬਹੁਤ ਪਛਤਾਉਣਾ ਪੈਂਦਾ। ਸੋ ਆਹ ਜਿਹੜੀਆਂ ਕੀਮਤੀ ਜਾਨਾਂ ਗਈਆਂ ਨੇ, ਇਹਦੇ ਵਿੱਚ ਕੁਛ ਵਡੇਰੀ ਉਮਰ ਦੇ ਵੀ ਨੇ, ਕੁਛ ਨੌਜਵਾਨ ਵੀ ਨੇ ਤੇ ਬੱਚੇ ਵੀ ਇਹਦੇ ਵਿੱਚ ਸ਼ਾਮਲ ਨੇ। ਇਹ ਜਿਹੜੀਆਂ ਅੱਠ ਮੌਤਾਂ ਜਿਹੜੀਆਂ ਡਿਕਲੇਅਰ ਕਰ ਦਿੱਤੀਆਂ ਨੇ ਪ੍ਰਸ਼ਾਸਨ ਨੇ, ਸੋ ਕੁੱਲ ਮਿਲਾ ਕੇ ਜਿਹੜੀਆਂ ਉੱਨੀ ਲੋਕਾਂ ਨੂੰ ਬਚਾ ਲਿਆ ਗਿਆ। ਪਰ ਇਹ ਹਾਦਸੇ ਜਿਹੜੇ ਇਸ ਤਰ੍ਹਾਂ ਦੇ ਵਾਪਰਦੇ ਨੇ, ਅਸੀਂ ਧਾਰਮਿਕ ਸਥਾਨਾਂ ਦੇ ਉੱਤੇ ਜਾਂਦੇ ਹਾਂ, ਟਰੈਕਟਰਾਂ ਟਰਾਲੀਆਂ ਦੇ ਵਿੱਚ ਤੇ ਜਾਂ ਇਸ ਤਰ੍ਹਾਂ ਦੇ ਵਾਹਨਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਕੰਮਾਂ ਲਈ ਬਣੇ ਹੀ ਨਹੀਂ ਹੋਏ। ਸੋ ਇਹ ਕਿਉਂ ਹੁੰਦਾ ਸਾਰਾ ਕੁਛ? ਕਿਉਂਕਿ ਅਸੀਂ ਜਦੋਂ ਮਹਿੰਗੀਆਂ ਚੀਜ਼ਾਂ ਨੂੰ ਅਫੋਰਡ ਨਹੀਂ ਕਰ ਪਾਉਂਦੇ ਜਾਂ ਉਹਨਾਂ ਦੇ ਕਿਰਾਏ ਨਹੀਂ ਭਰ ਪਾਉਂਦੇ, ਤਾਂ ਹਰ ਇੱਕ ਬੰਦਾ ਕਹਿੰਦਾ ਵੀ ਮੇਰੇ ਕੋਲ ਜਿਹੜਾ ਸਾਧਨ ਆ ਮੈਂ ਉਸ ਹਿਸਾਬ ਨਾਲ ਜਾਵਾਂ। ਠੀਕ ਹੈ, ਪਹਿਲਾਂ ਵੀ ਆਪਾਂ ਵੀ ਜਾਂਦੇ ਆਏ ਹਾਂ, ਆਪਣੇ ਤੋਂ ਪਹਿਲਾਂ ਆਪਣੇ ਬਜ਼ੁਰਗ ਵੀ ਗੱਡਿਆਂ ਦੇ ਉੱਤੇ ਜਾਂਦੇ ਆਏ ਨੇ, ਫਿਰ ਟਰੈਕਟਰ ਟਰਾਲੀਆਂ ਆ ਗਈਆਂ, ਹੁਣ ਆਹ ਇਸ ਤਰ੍ਹਾਂ ਦੇ ਜਿਹੜੇ ਸਾਧਨ ਆ ਗਏ ਨੇ। ਸੋ ਇਹਨਾਂ ਦੇ ਉੱਤੇ ਇਹ ਆਮ ਬੰਦਾ ਆਪਣੀ ਰੋਜੀ ਰੋਟੀ ਦੇ ਲਈ ਇਹ ਛੋਟਾ ਹਾਥੀ ਜਿਹਨੂੰ ਕਹਿੰਦੇ ਨੇ ਟਾਟਾ ਏਸੇ ਖਰੀਦ ਲੈਂਦਾ। ਸੋ ਇਸ ਤਰ੍ਹਾਂ ਦੇ ਫਿਰ ਉਹ ਜਿੱਦਾਂ ਧਾਰਮਿਕ ਸਥਾਨਾਂ ਦੇ ਉੱਤੇ ਤੇ ਜਾਂ ਹੋਰ ਕਿਸੇ ਡੈਥ ਵਗੈਰਾ ਹੁੰਦੀ ਆ ਉੱਥੇ ਜਾਂਦੇ ਨੇ ਤੇ ਇਸ ਤਰ੍ਹਾਂ ਭਰ ਕੇ ਇਹਨਾਂ ਨੂੰ, ਇਹ ਜਦੋਂ ਹਾਦਸੇ ਵਾਪਰਦੇ ਨੇ ਤੇ ਉਦੋਂ ਬੜਾ ਦੁੱਖ ਲੱਗਦਾ। ਸੋ ਇਹੀ ਬੇਨਤੀ ਕਰਾਂਗੇ ਕਿ ਆਪਾਂ ਜਦੋਂ ਵੀ ਕਿਤੇ ਜਾਣਾ, ਪਹਿਲਾਂ ਆਪਣੀ ਜਾਨ ਸੁਰੱਖਿਅਤ ਹੋਵੇ, ਔਰ ਦੂਸਰਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਗੱਡੀਆਂ ਜਾਂ ਇਸ ਤਰ੍ਹਾਂ ਦੇ ਵਾਹਨਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਕੋਈ ਵਾਰਨਿੰਗ ਵਗੈਰਾ ਜਾਂ ਕੋਈ ਇਸ ਤਰ੍ਹਾਂ ਦਾ ਕੁਛ ਜਿਹੜਾ ਜੋ ਬਣਦਾ ਉਹਨਾਂ ਦਾ ਉਹ ਦਿੱਤਾ ਜਾਵੇ, ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ। ਪਰ ਕਈ ਵਾਰੀ ਕੀ ਹੁੰਦਾ, ਜਦੋਂ ਇਸ ਤਰ੍ਹਾਂ ਕਿਸੇ ਗੱਡੀ ਨੂੰ, ਕਿਸੇ ਟਰਾਲੀ ਨੂੰ ਜਾਂ ਕਿਸੇ ਸਾਧਨ ਨੂੰ ਰੋਕਿਆ ਜਾਂਦਾ ਜਿਹੜੀ ਕਿ ਲੋੜ ਨਾਲੋਂ ਵੱਧ ਆਪਣੇ ਵਿੱਚ ਸਵਾਰੀਆਂ ਬਿਠਾਈਆਂ ਹੁੰਦੀਆਂ ਨੇ ਤੇ ਜਾਂ ਉਹਨਾਂ ਦੇ ਬਚਾਅ ਦੇ ਲਈ ਲੋੜੀਂਦੇ ਪ੍ਰਬੰਧ ਨਹੀਂ ਕੀਤੇ ਹੁੰਦੇ, ਤੇ ਉੱਥੇ ਜਦੋਂ ਪ੍ਰਸ਼ਾਸਨ ਜਾਂ ਪੁਲਿਸ ਰੋਕਦੀ ਹੈ ਤਾਂ ਉੱਥੇ ਫਿਰ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਧਾਰਮਿਕ ਇਸ਼ੂ ਬਣਾ ਲੈਂਦੇ ਨੇ। ਸੋ ਇਹ ਆਪਾਂ ਨੇ ਇੱਕ ਫਰਾਖ ਦਿਲੀ ਦੇ ਨਾਲ ਆਪਣੀ ਜਾਨ ਦੇ ਨਾਲ ਸਮਝ ਕੇ ਵੀ ਸਾਡੀ ਜਾਨ ਤੋਂ ਕੀਮਤੀ ਕੁਛ ਨਹੀਂ ਹੈਗਾ, ਸਾਨੂੰ ਇੱਥੇ ਪ੍ਰਸ਼ਾਸਨ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਇਹਦੇ ਲਾਗੇ ਹਾਦਸਾ ਹੋਇਆ, ਸੋ ਇਹਦੇ ਵਿੱਚ ਆਮ ਘਰਾਂ ਦੇ, ਗਰੀਬ ਘਰਾਂ ਦੇ ਲੋਕ ਜਿਹੜੇ ਉਹ ਸਵਾਰ ਸੀ। ਸੋ ਮਾਤਾ ਨੈਣਾ ਦੇਵੀ ਦੇ ਮੱਥਾ ਟੇਕਣ ਤੋਂ ਬਾਅਦ ਇਹ ਜਦੋਂ ਵਾਪਸ ਆ ਕੇ ਇੱਥੇ ਜਗੇੜੇ ਦੇ ਪੁਲ ਦੋਰਾਹੇ ਦੇ ਲਾਗੇ ਇਹ ਨਹਿਰ ਦੇ ਵਿੱਚ ਜਾ ਕੇ ਗਿਰਿਆ, ਬੇਕਾਬੂ ਹੋਇਆ ਇਹ ਛੋਟਾ ਹਾਥੀ। ਸੋ ਇਹ ਜਿਹੜਾ ਹਾਦਸਾ ਜਿਹੜਾ ਵਾਪਰਿਆ, ਔਰ ਜ਼ਿਲ੍ਹਾ ਪ੍ਰਸ਼ਾਸਨ ਲਗਾਤਾਰ ਉੱਥੇ ਬਚਾਅ ਕਾਰਜਾਂ ਦੇ ਵਿੱਚ ਲੱਗਿਆ ਹੋਇਆ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਤੇ ਖੰਨਾ ਦੇ ਐਸਐਸਪੀ, ਦੋਰਾਹਾ ਦੇ ਪੈਲ ਦੇ ਜਿਹੜੇ ਹੋਰ ਅਧਿਕਾਰੀ ਨੇ ਉਹ ਉੱਥੇ ਲਗਾਤਾਰ ਜਿਹੜੇ ਆ ਬਚਾਅ ਕਾਰਜਾਂ ਦਾ ਜਾਇਜ਼ਾ ਲੈ ਰਹੇ ਨੇ। ਜਿਹੜੇ ਦੋ ਪਰਸਨ ਹਾਲੇ ਜਿਨ੍ਹਾਂ ਦੀ ਭਾਲ ਜਾਰੀ ਆ ਨਹਿਰ ਦੇ ਵਿੱਚ, ਉਹਨਾਂ ਦੇ ਨਾਲ ਲਈ ਐਮ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਨੇ ਉਹ ਲਗਾਤਾਰ ਆਪਣੀਆਂ ਉੱਥੇ ਕੰਮ ਕਰ ਰਹੀਆਂ ਨੇ। ਸੋ ਉਹਦੇ ਨਾਲ ਦੇਖਦੇ ਉਹਨਾਂ ਦੀ ਭਾਲ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਅਸੀਂ ਖੁਦ ਵੀ ਬਚ ਸਕਦੇ ਹਾਂ, ਸੋ ਉਹਦੇ ਲਈ ਥੋੜ੍ਹਾ ਜਿਹਾ ਸਾਨੂੰ ਅਵੇਅਰ ਹੋਣਾ ਪਏਗਾ। ਤੇ ਇਸੇ ਤਰ੍ਹਾਂ ਲੈਂਡ ਪੂਲਿੰਗ ਜਿਹੜੀ ਆ ਪਾਲਿਸੀ ਦੀ ਗੱਲ ਆਪਾਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਕਰ ਰਹੇ ਹਾਂ, ਤੋ ਸਰਕਾਰੀ ਪੱਖ ਆਪਣੀ ਜਗ੍ਹਾ ਦੇ ਉੱਤੇ ਦਾਅਵੇ ਕੀਤੇ ਜਾ ਰਹੇ ਨੇ। ਸੋ ਹੁਣ ਇੱਕ ਪੱਖ ਇਹ ਵੀ ਨਿਕਲ ਕੇ ਆਇਆ ਕਿ ਇਹਦੇ ਵਿੱਚ ਜਿਹੜੀਆਂ ਪਹਿਲਾਂ ਜਿਹੜੀਆਂ ਸਰਕਾਰ ਨੇ ਡਿਵੈਲਪ ਕੀਤੇ ਨੇ ਏਰੀਏ, ਕੁਛ ਪੁੱਡਾ ਦੇ ਨਾਲ ਜਿਹੜੇ ਪੁੱਡਾ ਵੱਲੋਂ ਡਿਵੈਲਪ ਕੀਤੇ ਗਏ ਨੇ ਜਾਂ ਹੋਰ ਅਥਾਰਟੀਜ਼ ਵੱਲੋਂ ਕੀਤੇ ਗਏ ਨੇ, ਉਹਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਪਰਟੀਜ਼ ਹੈਗੀਆਂ ਨੇ ਉਹ ਹਾਲੇ ਸੇਲ ਨਹੀਂ ਹੋਈਆਂ, ਉਹ ਖਾਲੀ ਪਈਆਂ ਨੇ, ਉਹਦਾ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸੋ ਇੱਥੇ ਵੱਡੇ ਪੱਧਰ ਦੇ ਉੱਤੇ ਕਿਹਾ ਜਾ ਰਿਹਾ ਵੀ ਜਦੋਂ ਉਹ ਨਹੀਂ ਸੇਲ ਹੋਈਆਂ ਤੇ ਤੁਸੀਂ ਨਵੀਆਂ ਬਣਾਉਣ ਦੀ ਗੱਲ ਕਰ ਰਹੇ ਹੋ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਦੀਪਕ ਬਾਲੀ ਉਹਨਾਂ ਨੇ ਇਸ ਚੀਜ਼ ਦਾ ਖੁਲਾਸਾ ਕੀਤਾ, ਕਹਿੰਦੇ ਹੋ ਸਕਦਾ ਉਹਦੇ ਖਾਲੀ ਰਹਿਣ ਦੇ ਕੋਈ ਹੋਰ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਉਹਨਾਂ ਕਾਰਨਾਂ ਨੂੰ ਸਮਝਣ ਦੀ ਲੋੜ ਹੈ। ਸੋ ਇਹ ਜਿਹੜੀ ਪਾਲਿਸੀਜ਼ ਨੇ ਇਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਹੈ ਉਹ ਸਹੀ ਸਾਬਤ ਕਰਨ ਉੱਤੇ ਲੱਗੀ ਹੋਈ ਹੈ। ਸੋ ਕਿਸਾਨਾਂ ਨੂੰ ਸਮਝਾਉਣ ਦੇ ਲਈ ਅਧਿਕਾਰੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਪਰ ਇਹ ਹੈ ਵੀ ਦੂਜੇ ਪਾਸੇ ਪਿੰਡਾਂ ਦੇ ਵਿੱਚ ਬੋਰਡ ਲਗਾਏ ਜਾ ਰਹੇ ਨੇ ਕਿ ਕਿਸੇ ਵੀ ਇਸ ਤਰ੍ਹਾਂ ਦੇ ਅਧਿਕਾਰੀ ਨੂੰ ਜਾਂ ਆਮ ਆਦਮੀ ਪਾਰਟੀ ਦੇ ਕਿਸੇ ਵੀ ਆਗੂ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਇਸ ਤਰ੍ਹਾਂ ਦਾ ਜਿਹੜਾ ਇਹ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਵਰਤਾਂਤ ਕਈ ਪਿੰਡਾਂ ਦੇ ਵਿੱਚ ਚੱਲ ਰਿਹਾ। ਸੰਯੁਕਤ ਕਿਸਾਨ ਮੋਰਚਾ ਸਰਗਰਮ ਹੋਇਆ, ਸੋ ਉਹਨਾਂ ਨੇ ਆਪਣੇ ਪ੍ਰੋਗਰਾਮ ਉਲੀਕ ਦਿੱਤੇ ਨੇ। ਬਲਵੀਰ ਸਿੰਘ ਰਾਜੇਵਾਲ ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ, ਕਹਿੰਦੇ ਜੇ ਪਾਲਿਸੀ ਇੰਨੀ ਓ ਚੰਗੀ ਹੈ, ਸੋ ਉਹਨਾਂ ਨੇ ਪੰਜਾਬ ਦੇ ਸੀ ਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਪਹਿਲਾਂ ਤਾਂ ਇਸ ਪਾਲਿਸੀ ਨੂੰ ਰੱਦ ਕੀਤਾ ਜਾਵੇ, ਇਹਨੂੰ ਵਾਪਸ ਲਿਆ ਜਾਵੇ, ਕਹਿੰਦੇ ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕਿਸਾਨੀ ਦਾ ਭਲਾ ਨਹੀਂ ਹੋਣਾ। ਸੋ ਦੂਜਾ ਕਹਿੰਦੇ ਜੇ ਭਲਾ ਹੋ ਸਕਦਾ ਤਾਂ ਤੁਹਾਡੇ ਜਿਹੜੇ ਤੁਹਾਡੇ ਸਮੇਤ ਚੁਰਾਨਵੇਂ ਵਿਧਾਇਕ ਨੇ, ਕਹਿੰਦੇ ਉਹਨਾਂ ਨੂੰ ਹੀ ਕਹੋ ਆਪਣੀਆਂ ਜ਼ਮੀਨਾਂ ਦੇ ਕੇ ਉਹ ਮਾਲਾ ਮਾਲ ਹੋ ਜਾਣ। ਸੋ ਕਹਿੰਦੇ ਜੇ ਫਾਇਦਾ ਹੋਣਾ ਤੁਸੀਂ ਆਪਦਿਆਂ ਦਾ ਹੀ ਕਰ ਦਿਓ। ਸੋ ਕੁੱਲ ਮਿਲਾ ਕੇ ਜਿਹੜੇ ਕਿਸਾਨ ਆਗੂ ਨੇ ਉਹ ਇਸ ਚੀਜ਼ ਨੂੰ, ਇਸ ਪਾਲਿਸੀ ਨੂੰ ਸਿਰੇ ਤੋਂ ਰੱਦ ਕਰ ਰਹੇ ਨੇ। ਤੇ ਇਸੇ ਤਰ੍ਹਾਂ ਕਿਸਾਨ ਜਥੇਬੰਦੀ ਉਗਰਾਹਾਂ ਜਥੇਬੰਦੀ ਹੈ, ਉਹਦਾ ਵੀ ਆਪਣਾ ਕੈਡਰ ਹੈ ਬਹੁਤ ਵੱਡਾ, ਉਹਨਾਂ ਨੇ ਵੀ ਇਸ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚਾ ਮਿਲ ਕੇ ਚੱਲਣ ਦਾ ਪ੍ਰੋਗਰਾਮ ਜਿਹੜੇ ਉਹ ਉਲੀਕੇ ਹੋਏ ਨੇ। ਸੋ ਕਿਸਾਨ ਮਜ਼ਦੂਰ ਜਥੇਬੰਦੀ ਜਿਹੜੀ ਆ ਸਰਵਣ ਪੰਧੇਰ ਉਹਨਾਂ ਵਾਲੀ, ਉਹਨੇ ਵੀ ਆਪਣੇ ਤੌਰ ਦੇ ਉੱਤੇ ਪ੍ਰੋਗਰਾਮ ਉਲੀਕੇ ਹੋਏ ਨੇ। ਕੁੱਲ ਮਿਲਾ ਕੇ ਇਹ ਜਿਹੜਾ ਹੁਣ ਇੱਕ ਕੇਂਦਰ ਬਿੰਦੂ ਬਣੀ ਹੋਈ ਹੈ ਇਹ ਸਾਡੀ ਪਾਲਿਸੀ ਜਿਹੜੀ ਹੈ, ਇਹਦੇ ਉੱਤੇ ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਛ ਨਿਕਲ ਕੇ ਸਾਹਮਣੇ ਆਉਂਦਾ। ਪਰ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮਨਜਿੰਦਰ ਸਿੰਘ ਕੰਗ ਉਹਨਾਂ ਨੇ ਕੱਲ੍ਹ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸਾਨੀ ਦੇ ਨਾਲ ਇਸ ਸੰਬੰਧ ਦੇ ਵਿੱਚ ਅਗਰ ਗੱਲਬਾਤ ਕੀਤੀ ਜਾਵੇ ਤਾਂ ਜ਼ਿਆਦਾ ਬਿਹਤਰ ਹੋਏਗਾ। ਸੋ ਇਸ ਪੋਸਟ ਦੇ ਕੀ ਮਾਇਨੇ ਨੇ? ਸੋ ਇਹ ਜਿਹੜੀ ਪੋਸਟ ਉਹਨਾਂ ਦੀ ਫਿਰ ਉਸ ਕੁਝ ਸਮੇਂ ਬਾਅਦ ਉਹ ਐਕਸ ਤੋਂ ਹਟਾ ਲਈ ਗਈ ਹੈ ਜਾਂ ਹਟ ਗਈ ਹੈ, ਕੀ ਉਹਦੇ ਕਾਰਨ ਨੇ, ਉਹ ਵੀ ਇੱਕ ਚਰਚਾ ਚੱਲ ਰਹੀ ਹੈ। ਪਰ ਦੂਜੇ ਪਾਸੇ Facebook ਦੇ ਉੱਤੇ ਉਹਨਾਂ ਦੀ ਪੋਸਟ ਦੱਸਿਆ ਜਾ ਰਿਹਾ ਵੀ ਐਜ it is ਜਿਹੜੀ ਉਹ। ਇਸੇ ਤਰ੍ਹਾਂ ਕੱਲ੍ਹ ਆਮ ਆਦਮੀ ਪਾਰਟੀ ਦੇ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਬਲਾਕ ਪ੍ਰਧਾਨ ਵੱਲੋਂ ਇਸੇ ਪਾਲਿਸੀ ਦੇ ਵਿਰੁੱਧ ਦੇ ਵਿੱਚ ਵਿੱਚ ਰੋਸ ਦੇ ਵਿਰੁੱਧ ਵਿੱਚ ਅਸਤੀਫਾ ਦੇ ਦਿੱਤਾ ਗਿਆ ਆਪਣੇ ਅਹੁਦੇ ਤੋਂ। ਸੋ ਇਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਜਿਹੜਾ ਲਗਾਤਾਰ ਚੱਲ ਰਿਹਾ। ਸੋ ਹੁਣ ਦੇਖਦੇ ਹਾਂ ਇਸ ਪਾਲਿਸੀ ਦੇ ਲਈ ਸਰਕਾਰ ਕੁਝ ਹੋਰ ਸੋਧਾਂ ਕਰਕੇ ਲੈ ਕੇ ਆਉਂਦੀ ਹੈ ਤੇ ਜਾਂ ਕਿਸਾਨਾਂ ਨੂੰ ਸਮਝਾ ਪਾਉਂਦੀ ਹੈ ਤੇ ਜਾਂ ਇਹ ਵਾਪਸ ਲਈ ਜਾਂਦੀ ਹੈ, ਸਮਾਂ ਦੱਸੇਗਾ। ਪਰ ਸੰਯੁਕਤ ਕਿਸਾਨ ਮੋਰਚੇ ਨੇ ਆਪਣੇ ਪੱਧਰ ਦੇ ਉੱਤੇ ਆਪਣੇ ਪ੍ਰੋਗਰਾਮਾਂ ਦਾ ਜਿਹੜਾ ਉਹ ਐਲਾਨ ਕਰ ਦਿੱਤਾ। ਸੋ ਦੂਜੇ ਪਾਸੇ ਗੱਲ ਕਰੀਏ ਬੀਬੀਐਮਬੀ ਨੂੰ ਲੈ ਕੇ, ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਮਾਮਲਾ ਸੀ ਸਤਲੁਜ ਜਮਨਾ ਲਿੰਕ ਨਹਿਰ ਦਾ, ਪੰਜਾਬ ਵੱਲੋਂ ਹਾਈ ਕੋਰਟ ਦੇ ਇੱਕ ਮਾਮਲੇ ਨੂੰ ਚੁਣੌਤੀ ਦਿੱਤੀ ਗਈ ਸੀ, ਸੁਪਰੀਮ ਕੋਰਟ ਨੇ ਉਸ ਮਾਮਲੇ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ। ਪੰਜਾਬ ਨੇ ਜਿਹੜਾ ਇੱਕ ਫੈਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਇਆ ਸੀ ਕਿ ਹਰਿਆਣਾ ਨੂੰ ਪੰਤਾਲੀ ਹਜ਼ਾਰ ਪੰਤਾਲੀ ਸੌ ਆਪਣੇ ਪੰਤਾਲੀ ਸੌ ਮੈਗਾ ਆਪਣੇ ਪਾਣੀ ਜਿਹੜਾ ਆ ਉਹ ਵੱਧ ਹਰਿਆਣਾ ਨੂੰ ਦਿੱਤਾ ਜਾਵੇ ਤੇ ਪੰਤਾਲੀ ਸੌ ਕਿਊਸਿਕ ਫੁੱਟ ਪਾਣੀ, ਸੋ ਮਾਫੀ ਚਾਹੁੰਦਾ, ਪੰਤਾਲੀ ਸੌ ਕਿਊਸਿਕ ਫੁੱਟ ਜਿਹੜਾ ਪਾਣੀ ਹਰਿਆਣਾ ਨੂੰ ਆਪਣੇ ਵਾਧੂ ਦੇਣ ਦੀ ਜਿਹੜੀ ਪੰਤਾਲੀ ਆਪਣੇ ਮੰਗ ਕੀਤੀ ਸੀ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਚੀਜ਼ ਨੂੰ ਕਿਹਾ ਸੀ ਕਿ ਪਾਣੀ ਦੇ ਦਿੱਤਾ ਜਾਵੇ। ਸੋ ਇਸ ਚੀਜ਼ ਨੂੰ ਚੁਣੌਤੀ ਦੇ ਰੂਪ ਚੁਣੌਤੀ ਦੇ ਕੇ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਕੱਲ੍ਹ ਲੈ ਕੇ ਗਈ ਹੈ, ਪਰ ਉੱਥੇ ਸੁਪਰੀਮ ਕੋਰਟ ਨੇ ਇਸ ਮਾਮਲੇ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ। ਸੋ ਹੁਣ ਦੇਖਦੇ ਹਾਂ ਕਦੋਂ ਇਸ ਮਾਮਲੇ ਨੂੰ ਦੁਬਾਰਾ ਸੋਧ ਕੇ ਫਿਰ ਲਿਜਾਇਆ ਜਾਂਦਾ। ਸੋ ਪੰਜਾਬ ਸਰਕਾਰ ਦਾ ਪੱਖ ਹੈ ਕਿ ਹਰਿਆਣੇ ਨੂੰ ਪਾਣੀ ਅਸੀਂ ਪਹਿਲਾਂ ਹੀ ਜਿੰਨਾ ਉਹਦਾ ਸੌ ਪਰਸੈਂਟ ਪਾਣੀ ਬਣਦਾ ਉਹ ਦੇ ਚੁੱਕੇ ਹਾਂ ਔਰ ਮਾਨਵਤਾ ਦੇ ਆਧਾਰ ਦੇ ਉੱਤੇ ਵੀ ਅਸੀਂ ਵਾਧੂ ਪਾਣੀ ਜਿਹੜਾ ਉਹ ਹਰਿਆਣਾ ਨੂੰ ਦੇ ਦਿੱਤਾ। ਹੁਣ ਦੂਜੇ ਪਾਸੇ ਬੀਬੀਐਮਬੀ ਦਾ ਇੱਕ ਮਾਮਲਾ ਹੋਰ ਗਰਮਾਇਆ। ਬੀਬੀਐਮਬੀ ਦੇ ਵਿੱਚ ਜਿਹੜਾ ਸਕੱਤਰ ਦਾ ਅਹੁਦਾ ਉਹ ਫਿਰ ਦੁਬਾਰਾ ਚਰਚਾ ਦੇ ਵਿੱਚ ਆ ਗਿਆ। ਸੋ ਰਾਜਸਥਾਨ ਦੇ ਇੱਕ ਅਧਿਕਾਰੀ ਬਲਵੀਰ ਸਿੰਘ ਦੀ ਤਰੱਕੀ ਹੋਣ ਤੋਂ ਬਾਅਦ ਹੁਣ ਫਿਰ ਦੁਬਾਰਾ ਜਿਹੜਾ ਹੈ ਇਹ ਅਹੁਦਾ ਖਾਲੀ ਹੈ। ਸੋ ਇੱਥੇ ਹੁਣ ਨਵੇਂ ਸਿਰੇ ਤੋਂ ਸਕੱਤਰ ਦੀ ਚੋਣ ਹੋਣੀ ਹੈ ਤੇ ਇਹਦੇ ਵਾਸਤੇ ਜਿਹੜੀਆਂ ਪਹਿਲਾਂ ਸ਼ਰਤਾਂ ਸੀ ਉਹਨਾਂ ਦੇ ਵਿੱਚ ਬਦਲਾਅ ਕਰਕੇ ਤੇ ਇਹਨਾਂ ਸ਼ਰਤਾਂ ਨੂੰ ਹੋਰ ਵਧਾਇਆ ਘਟਾਇਆ ਗਿਆ। ਸੋ ਹੁਣ ਪੰਜਾਬ ਦਾ ਦੋਸ਼ ਹੈ ਕਿ ਇੱਥੇ ਹਰਿਆਣਾ ਦਾ ਜਿਹੜਾ ਪਹਿਲਾਂ ਹੀ ਲੰਬੇ ਸਮੇਂ ਤੋਂ ਕਬਜ਼ਾ ਰਿਹਾ ਇਸ ਅਹੁਦੇ ਦੇ ਉੱਤੇ, ਉਹਨੂੰ ਹੋਰ ਅੱਗੇ ਵਧਾਉਣ ਦੇ ਲਈ ਇਹ ਜਿਹੜੀਆਂ ਸੋਧਾਂ ਕੀਤੀਆਂ ਗਈਆਂ ਨੇ ਔਰ ਇੱਥੇ ਇੱਕ ਕੰਡੀਸ਼ਨ ਇਹ ਲਾਈ ਗਈ ਹੈ ਵੀ ਜਿਹੜਾ ਅਧਿਕਾਰੀ ਇਸ ਅਹੁਦੇ ਲਈ ਚੁਣਿਆ ਜਾਊਗਾ ਉਹਦੇ ਕੋਲ ਵੀਹ ਸਾਲ ਦਾ ਘੱਟੋ ਘੱਟ ਤਜਰਬਾ ਚਾਹੀਦਾ। ਸੋ ਇਸ ਤਰ੍ਹਾਂ ਦੀਆਂ ਸ਼ਰਤਾਂ ਬਣਾ ਕੇ ਇਹ ਪੰਜਾਬ ਦਾ ਦੋਸ਼ ਹੈ ਕਿ ਹਰਿਆਣੇ ਨੂੰ ਫਿਰ ਦੁਬਾਰਾ ਰਸਤਾ ਦੇਣ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਪੰਜਾਬ ਸਰਕਾਰ ਦਾ ਕਹਿਣਾ ਕਿ ਜਿਸ ਤਰ੍ਹਾਂ ਇਹ ਚੇਅਰਮੈਨ ਲੈਵਲ ਦੇ ਉੱਤੇ ਸਾਰਾ ਕੁਝ ਹੋ ਰਿਹਾ, ਇਹ ਅਧਿਕਾਰ ਉਹਨਾਂ ਦੇ ਕੋਲ ਨਹੀਂ ਹੈਗੇ, ਇਹ ਬੀਬੀਐਮਬੀ ਦੀ ਸੰਯੁਕਤ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਨੇ। ਸੋ ਇਹਨੂੰ ਗੈਰ ਸੰਵਿਧਾਨਕ ਜਿਹੜਾ ਉਹਨਾਂ ਨੇ ਦੱਸਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਮੁੱਦਾ ਹੈ ਬੀਬੀਐਮਬੀ ਦਾ, ਇਹ ਦੁਬਾਰਾ ਫਿਰ ਭਖਦਾ ਨਜ਼ਰ ਆ ਰਿਹਾ। ਸੋ ਕੁੱਲ ਮਿਲਾ ਕੇ ਕੁਛ ਇਸ ਤਰ੍ਹਾਂ ਦੀਆਂ ਹੋਰ ਖਬਰਾਂ ਤੇ ਇਹਨਾਂ ਖਬਰਾਂ ਚੋਂ ਜੇਕਰ ਕੁਛ ਹੋਰ ਖਬਰਾਂ ਨਿਕਲਦੀਆਂ ਨੇ ਉਹਨਾਂ ਦੇ ਉੱਤੇ ਵੀ ਕੱਲ੍ਹ ਨੂੰ ਚਰਚਾ ਕਰਾਂਗੇ। ਅੱਜ ਲਾਈਟ ਦੀ ਜਿਹੜੀ ਸਮੱਸਿਆ ਰਹੀ ਆਪਾਂ ਨੂੰ, ਕਿਉਂਕਿ ਬਾਹਰ ਬਾਰਿਸ਼ ਹੋ ਰਹੀ ਸੀ, ਇਸ ਕਰਕੇ ਅੱਜ ਆਪਾਂ ਲਾਈਟ ਦੀ ਸਮੱਸਿਆ ਦੇ ਨਾਲ ਜੂਝੇ ਹਾਂ ਥੋੜ੍ਹਾ ਜਿਹਾ, ਸੋ ਉਹਦੇ ਲਈ ਮੈਂ ਮਾਫੀ ਚਾਹੁੰਦਾ। ਤੇ ਕੱਲ੍ਹ ਆਪਾਂ ਫਿਰ ਮਿਲਾਂਗੇ। ਜਿਹਦੇ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨ ਔਰ ਇਸ ਪਰਿਵਾਰ ਦਾ ਹਿੱਸਾ ਬਣਨ। ਸੋ ਲਓ ਮੈਂ ਹੁਣ ਤੁਹਾਨੂੰ ਥੋੜ੍ਹਾ ਜਿਹਾ ਬਾਹਰਲਾ ਵਿਊ ਦਿਖਾ ਦਿੰਦਾ। ਸੋ ਇੱਥੇ ਬਾਰਿਸ਼ ਤੋਂ ਬਾਅਦ ਕਿਉਂਕਿ ਬੜਾ ਖੂਬਸੂਰਤ ਜਿਹਾ ਵਿਊ ਬਾਹਰ ਬਣਿਆ ਹੋਇਆ, ਹਰਿਆਲੀ ਹੈ ਤੇ ਮੈਨੂੰ ਉਮੀਦ ਹੈ ਵੀ ਤੁਸੀਂ ਸਾਰੇ ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਇਸ ਆਪਣੇ ਪੰਜਾਬ ਲਾਈਵ ਪ੍ਰੋਗਰਾਮ ਦੇ ਨਾਲ ਜੁੜੇ ਹੋ, ਤੁਹਾਨੂੰ ਇਹ ਅੱਛਾ ਲੱਗੇਗਾ। ਤੇ ਆਪਾਂ ਲਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਬਾਰਿਸ਼ ਤੋਂ ਬਾਅਦ ਜਿਹੜਾ ਮਾਹੌਲ ਬਣਿਆ ਬਾਹਰ।
ਤੇ ਇਹ ਸਾਰਾ ਕੁਝ ਹੁਣ ਕਿਉਂਕਿ ਸਾਉਣ ਦੀਆਂ ਝੜੀਆਂ ਜਿਹੜੀਆਂ ਲਗਾਤਾਰ ਉਹ ਚੱਲ ਰਹੀਆਂ ਨੇ ਤੇ ਆਹ ਦੇਖ ਸਕਦੇ ਹਰ ਹਾਲੇ ਵੀ ਰਵਾਇਤੀ ਤੂਤ ਜਿਹੜੇ ਨੇ ਉਹ ਤੁਹਾਨੂੰ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਤੇ ਆਹ ਦੇਖ ਸਕਦੇ ਹੋ ਚਾਰੇ ਪਾਸੇ ਘੱਟੋ ਘੱਟ ਇਹ ਲੁਧਿਆਣੇ ਦਾ ਇਲਾਕਾ ਇਹ ਤੇ ਮੈਂ ਤੁਹਾਨੂੰ ਜਿਹੜਾ ਦਿਖਾ ਰਿਹਾ ਇਹਦੇ ਵਿੱਚ ਆਹ ਦੇਖ ਸਕਦੇ ਹੋ ਤੁਸੀਂ ਜਿੰਨੀ ਗ੍ਰੀਨਰੀ, ਜਿੰਨਾ ਇਹ ਦਰਖਤ ਨੇ ਤੇ ਆਹ ਦੇਖ ਸਕਦੇ ਹੋ ਇਹ ਵੀ ਆਪਣਾ ਪੰਜਾਬ ਹੈ। ਤੇ ਆਹ ਦੇਖ ਸਕਦੇ ਹੋ ਜੀ ਗ੍ਰੀਨਰੀ ਸਾਰੀ ਤੇ ਆਹ ਪੁਰਾਣੇ ਤੂਤ ਜਿਨ੍ਹਾਂ ਨੇ ਇਹਨਾਂ ਦੀਆਂ ਤੂਤੀਆਂ ਖਾਧੀਆਂ ਹੋਣਗੀਆਂ ਤੋੜ ਕੇ, ਉਹ ਯਾਦ ਆ ਗਿਆ ਹੋਏਗਾ ਆਪਣਾ ਪੁਰਾਣਾ ਸਮਾਂ। ਤੇ ਇਹ ਜਿਹੜਾ ਸਾਰਾ ਪੰਜਾਬ ਲਾਈਵ ਪ੍ਰੋਗਰਾਮ ਦਾ ਸਾਡਾ ਮਕਸਦ ਹੈ ਤੁਹਾਨੂੰ ਜਿੱਥੇ ਵੀ ਤੁਸੀਂ ਦੁਨੀਆ ਦੇ ਜਿਸ ਕੋਨੇ 'ਚ ਵੀ ਬੈਠੇ ਹੋ ਤੁਹਾਨੂੰ ਆਪਣੇ ਸੋਹਣੇ ਵਤਨ ਪੰਜਾਬ ਦੇ ਨਾਲ ਜੋੜਨ ਦਾ ਤੇ ਪੰਜਾਬ ਦੀ ਅਸਲ ਤਸਵੀਰ, ਸਿਆਸੀ ਤੇ ਸਮਾਜਿਕ ਤਸਵੀਰ ਉਹ ਸਾਰੀ ਤੁਹਾਡੇ ਤੱਕ ਲੈ ਕੇ ਆਉਣ ਦਾ ਇਹ ਜਿਹੜੀ ਸਾਡੀ ਲਗਾਤਾਰ ਕੋਸ਼ਿਸ਼ ਰਹਿੰਦੀ ਹੈ। ਸੋ ਬੜੇ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਕਿ ਲਗਾਤਾਰ ਤੁਹਾਡੇ ਵੱਲੋਂ ਜਿਹੜਾ ਹੁੰਗਾਰਾ ਮਿਲਦਾ ਉਹ ਬਹੁਤ ਸਲਾਹੁਣਯੋਗ ਹੈ। ਤੇ ਨਵੇਂ ਜਿਹੜੇ ਪਰਿਵਾਰਕ ਮੈਂਬਰ ਤੁਸੀਂ ਸਾਡੇ ਨਾਲ ਜੁੜਦੇ ਹੋ, ਸਬਸਕ੍ਰਾਈਬ ਕਰਦੇ ਹੋ ਚੈਨਲ ਨੂੰ, ਤੇ ਉਹ ਧੰਨਵਾਦ ਤੁਹਾਡਾ। ਔਰ ਬੇਨਤੀ ਹੈ ਕਿ ਤੁਸੀਂ ਜਿਹਨਾਂ ਵੀ WhatsApp ਗਰੁੱਪਾਂ ਦੇ ਵਿੱਚ ਜੁੜੇ ਹੋ ਜਾਂ ਕਿਸੇ ਵੀ ਸੋਸ਼ਲ ਮੀਡੀਆ ਤੇ ਜੁੜੇ ਹੋਏ ਹੋ ਤਾਂ ਇਸ ਪ੍ਰੋਗਰਾਮ ਤੁਸੀਂ ਲਾਈਵ ਨੂੰ ਚੱਲਦੇ ਚੱਲਦੇ ਵੀ ਸ਼ੇਅਰ ਕਰ ਸਕਦੇ ਹੋ ਔਰ ਉਸ ਤੋਂ ਬਾਅਦ ਵੀ ਜਿਹੜਾ YouTube ਦੇ ਉੱਤੇ ਇਸ ਪ੍ਰੋਗਰਾਮ ਨੂੰ ਤੁਸੀਂ ਆਪਣੀ ਸੁਵਿਧਾ ਅਨੁਸਾਰ ਦੇਖ ਸਕਦੇ ਹੋ। ਤੇ ਜ਼ਰੂਰ ਵੱਧ ਤੋਂ ਵੱਧ ਦੁਨੀਆ ਦੇ ਜਿਸ ਕੋਨੇ 'ਚੋਂ ਵੀ ਤੁਸੀਂ ਜੁੜੇ ਹੋ ਕਮੈਂਟ ਕਰਕੇ ਵੀ ਨਾਲ ਦੀ ਨਾਲ ਤੁਸੀਂ ਦੱਸ ਸਕਦੇ ਹੋ ਵੀ ਅਸੀਂ ਫਲਾਨੀ ਜਗ੍ਹਾ ਤੋਂ ਜੁੜੇ ਹਾਂ ਤੇ ਅਸੀਂ ਜਿਹੜਾ ਤੁਹਾਡਾ ਪ੍ਰੋਗਰਾਮ ਸੁਣਦੇ ਹਾਂ, ਸਾਨੂੰ ਆਹ ਕੁਛ ਅੱਛਾ ਲੱਗਦਾ, ਆਹ ਕੁਛ ਨਹੀਂ ਅੱਛਾ ਲੱਗਦਾ। ਸੋ ਦੱਸੋ ਤੁਹਾਡੀ ਸੋਚ ਤੇ ਸਮਝ ਅਨੁਸਾਰ ਇਸ ਪ੍ਰੋਗਰਾਮ ਨੂੰ ਹੋਰ ਅੱਗੇ ਵਧਾਇਆ ਜਾਏਗਾ। ਸੋ ਅੱਜ ਦੇ ਲਈ ਇੰਨਾ ਹੀ। ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਹਲ ਨੂੰ ਦਿਓ ਇਜਾਜ਼ਤ। ਕੱਲ੍ਹ ਮਿਲਾਂਗੇ ਜੀ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਧੰਨਵਾਦੀ ਹਾਂ ਮੈਂ, ਸੌਰੀ ਮੈਂ ਦੁਬਾਰਾ ਫਿਰ ਜੁੜਿਆ ਕਿ ਬਹੁਤ ਸਾਰੇ ਜਿਹੜੇ ਸਾਡੇ ਦਰਸ਼ਕ ਨੇ ਉਹ ਦੁਬਾਰਾ ਸਾਡੇ ਨਾਲ ਜੁੜ ਰਹੇ ਨੇ। ਸੋ ਆਹ ਦੇਖ ਸਕਦੇ ਹੋ ਤੁਸੀਂ, ਮੈਂ ਅੱਜ ਅਸੀਂ ਜ਼ਰੂਰ ਅੰਦਰ ਬੈਠ ਕੇ ਅੱਜ ਕੀਤਾ, ਪਰ ਬਾਹਰ ਜਿਹੜਾ ਹੁਣ ਬਾਰਿਸ਼ ਹਟੀ ਆ, ਸੋ ਮੈਂ ਸੋਚਿਆ ਵੀ ਤੁਹਾਨੂੰ ਆ ਪੰਜਾਬ ਦੀ ਰਵਾਇਤੀ ਜਿਹੜੇ ਸਾਡੇ ਦਰਖਤ ਸੀ ਜਿਹੜੇ ਕਿ ਹੁਣ ਇਹ ਅਲੋਪ ਹੁੰਦੇ ਜਾ ਰਹੇ ਨੇ, ਬੇਸ਼ੱਕ ਮਹਿੰਗੇ ਮਹਿੰਗੇ ਬੂਟੇ ਅਸੀਂ ਆਪਣੀਆਂ ਕੋਠੀਆਂ ਦੇ ਵਿੱਚ ਲਾ ਲਏ ਨੇ, ਪਰ ਆ ਜਿਹੜਾ ਤੂਤ ਦਾ ਨਜ਼ਾਰਾ ਨਾ ਇਹ ਆਪਾਂ ਅੱਜ ਵੀ ਇਹਨੂੰ ਮਿਸ ਕਰਦੇ ਹਾਂ। ਸੋ ਜਿਹੜੇ ਮੇਰੀ ਉਮਰ ਦੇ ਨੇ ਜਾਂ ਮੇਰੇ ਤੋਂ ਵੀ ਵੱਡੀ ਉਮਰ ਦੇ ਨੇ ਉਹ ਦੇਖ ਸਕਦੇ ਨੇ ਕਿ ਇਹ ਜਿਹੜੇ ਰਵਾਇਤੀ ਸਾਡੇ ਦਰਖਤ ਨੇ ਇਹ ਅੱਜ ਵੀ ਆਪਣੀ ਉਸੇ ਤਰ੍ਹਾਂ ਦੀ ਸ਼ਾਨ ਦੇ ਨਾਲ ਖੜ੍ਹੇ ਨੇ। ਸੋ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੁੜਨ ਦੇ ਲਈ। ਕੱਲ੍ਹ ਫਿਰ ਮਿਲਾਂਗੇ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।